ਤੋਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਆ ਮੇਰੇ ਭਾਊ ਸਵਰਨ ਸਿੰਘ ਕੈਨੇਡਾ ਵਾਲੇ ਦੀ ਪੈਲੀ ਆ, ਜਿਹੜੀ ਕਿ ਮੈਂ ਠੇਕੇ ਤੇ ਲਈ ਸੀ ਪੰਜ ਕਿੱਲੇ। ਤੇ ਇਹ ਮੀਂਹ ਦੇ ਪਾਣੀ ਨਾਲ ਮੈਂ ਝੋਨਾ ਲਾਇਆ ਸੀ ਤੇ ਮੀਂਹ ਦਾ ਪਾਣੀ ਆ ਗਿਆ, ਮੁੜ ਕੇ ਹੜ੍ਹ ਦਾ ਪਾਣੀ ਆ ਗਿਆ ਤੇ ਇਹ ਸਾਰਾ ਦਾ ਸਾਰਾ ਝੋਨਾ ਬਰਬਾਦ ਹੋ ਗਿਆ, ਖਰਾਬ ਹੋ ਗਿਆ। ਆ ਵੇਖੋ, ਕੁਝ ਵੀ ਨਹੀਂ ਬਚਿਆ। ਤੇ ਭਾਊ ਸਵਰਨ ਸਿੰਘ ਨੇ ਵੀ ਫੇ ਫੋਨ ਤੇ ਕਹਿ ਤਾ ਕਿ ਫਿਕਰ ਨਾ ਕਰੀ ਭਰਾਵਾ, ਜਿੰਨੇ ਵੀ ਮੇਰੀ ਪੈਲੀ 'ਚ ਝੋਨਾ ਖਰਾਬ ਹੋਇਆ, ਮੈਂ ਠੇਕਾ ਨਹੀਂ ਲਊਂਗਾ, ਸਾਲ ਦਾ ਠੇਕਾ ਨਹੀਂ ਲਊਂਗਾ ਤੇ ਹੋਰ ਵੀ ਸੇਵਾ ਕਰੂੰਗਾ। ਜੇ ਕੋਈ ਪਿੰਡ ਦੇ ਕਿਸੇ ਗਰੀਬ ਦੇ, ਕਿਸੇ ਮਜ਼ਦੂਰ ਦਾ ਮੀਂਹਾਂ ਕਾਰਨ ਘਰ ਡਿੱਗਾ, ਮਕਾਨ ਡਿੱਗੇ ਆ, ਉਹ ਵੀ ਮੈਂ ਮਕਾਨ ਪਾ ਕੇ ਦਊਂਗਾ, ਸੇਵਾ ਕਰਾਂਗਾ। ਸੋ ਧੰਨਵਾਦ ਭਾਊ ਸਵਰਨ ਸਿੰਘ ਕੈਨੇਡਾ ਵਾਲਿਆ। ਸੋ ਆਪਣੇ ਗੁੱਸੇ ਗਿਲੇ ਭੁਲਾ ਕੇ ਜੇ ਇਦਾਂ ਹੀ ਆਪਾਂ ਇੱਕ ਦੂਜੇ ਦੀ ਸੇਵਾ ਕਰਾਂਗੇ ਤਾਂ ਹਰੇਕ ਦਾ ਮਨ ਹਲਕਾ ਹੋ ਜਾਊਗਾ। ਤੇ ਸਾਰੇ ਵੀਰਾਂ ਅੱਗੇ ਬੇਨਤੀ ਆ ਕਿ ਜਿਨ੍ਹਾਂ ਜਿਨ੍ਹਾਂ ਨੇ ਬਾਹਰਲੇ ਦੇਸ਼ 'ਚ ਬੈਠੇ ਇੱਧਰ ਪੈਲੀਆਂ ਠੇਕੇ ਦੇ ਲਈਆਂ, ਉਹਨਾਂ ਦੀਆਂ ਪੈਲੀਆਂ ਮੀਂਹਾਂ ਨਾਲ ਖਰਾਬ ਹੋ ਗਈਆਂ, ਝੋਨਾ ਨਹੀਂ ਹੋਇਆ, ਉਹ ਠੇਕਾ ਨਾ ਲੈਣ ਉਹ ਜਿਹੜਾ ਪੈਲੀ ਵਾਹੁੰਦਾ, ਤੇ ਤਾਂ ਹੀ ਇੱਕ ਦੂਜੇ ਦੀ ਸੇਵਾ ਕਰਾਂਗੇ ਆਪਾਂ ਜੀ। ਸੋ ਧੰਨਵਾਦ ਇੱਕ ਵਾਰੀ ਫੇਰ ਭਾਊ ਸਵਰਨ ਸਿੰਘ।